ਮੈਗੀ ਹੋ ਗਈ ਤਿਆਰ ਤੇ ਆਪਾਂ ਲੱਗੇ ਹਾਂ ਖਾਣ। ਟਕੀਲਾ ਸ਼ਾਟ ਰੈਡੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ deep wahra ਤੇ ਅਸੀਂ ਜਾ ਰਹੇ ਹਾਂ ਹਿਮਾਚਲ ਕਸੌਲੀ ਦੇ ਟੂਰ ਤੇ, ਤੇ ਤੁਹਾਨੂੰ ਸਾਰੇ ਵਿਊ ਦਿਖਾਵਾਂਗੇ ਵਧੀਆ ਸਾਰਾ ਕੁਝ। ਤੇ ਆਜੋ ਸ਼ੁਰੂ ਕਰਦੇ ਹਾਂ।
ਰੋਕ ਕੇ ਖਿੱਚਾਂਗੇ ਵੀ ਕੰਮ, ਬਲਰ ਨਾ ਨਾ ਹੋ ਜਾਏ ਹਿਮਾਚਲ।
ਲਓ ਜੀ, ਦੇਖੋ ਪਹਾੜਾਂ ਦੇ ਨਜ਼ਾਰੇ ਤੇ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ, ਤੇ ਵੈਦਰ ਬਹੁਤ ਵਧੀਆ ਹੈ, ਹਲਕੀ ਹਲਕੀ ਠੰਡ ਹੈ। ਤੇ ਆਹ ਦੇਖੋ ਜੀ, ਮੈਗੀ ਬਣਦੀ ਵੀ ਸਾਡੇ ਲਈ, ਤੇ ਮੈਗੀ ਤੁਹਾਨੂੰ ਪਤਾ ਹੀ ਹੈ ਪਹਾੜਾਂ ਦੀ ਵੈਸੇ ਫੇਮਸ ਹੁੰਦੀ ਹੈ।
बढ़िया जी, बढ़िया।
Kasauli की खासियतें बताओ क्या है यहाँ पे?
Kasauli की मंकी पॉइंट है, चरस है,
ठीक है, चर्च है, चर्च का नाम क्या है?
चर्च चर्च चर्च
ਚਰਸ।
चर्च के चर्च।
चर्च नहीं कोई इधर खाता ही नहीं बाजी।
ਲੋ ਜੀ, ਆਹ ਦੇਖੋ ਜੀ, ਆਪਣੀ ਮੈਗੀ ਹੋ ਗਈ ਤਿਆਰ ਤੇ ਆਪਾਂ ਲੱਗੇ ਹਾਂ ਖਾਣ, ਤੇ ਖਾ ਕੇ ਤੁਹਾਨੂੰ ਫਿਰ ਆਪਾਂ ਦੁਬਾਰਾ ਕੰਟੀਨਿਊ ਕਰਦੇ ਹਾਂ। ਲੋ ਜੀ, ਅਸੀਂ ਮੰਕੀ ਪੁਆਇੰਟ ਆਏ ਹਾਂ ਤੇ ਆ ਵਿਊ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਇੱਥੇ, ਕੁਦਰਤ ਦਾ ਨੇਚਰ ਚੈੱਕ ਕਰੋ ਮਾੜਾ ਜਿਹਾ, ਬਹੁਤ ਹੀ ਸੋਹਣਾ ਵਿਊ ਤੁਸੀਂ ਕਿਹਾ ਆਪਾਂ ਦੇਖੋ, ਆ ਹੈ ਕਿਆ ਬਾਤ ਹੈ। ਲੋ ਜੀ, ਆਹ ਦੇਖੋ ਆਪਾਂ ਕਸੌਲੀ ਰਿਜ਼ੋਰਟ ਆਏ ਹਾਂ ਤੇ ਰੂਮ ਵਗੈਰਾ ਇੱਥੇ ਦਾ ਸਾਰਾ ਵਿਊ ਚੈੱਕ ਕੀਤਾ, ਤੇ ਬਾਕੀ ਦੇਖਦੇ ਹਾਂ ਹੁਣ ਸਟੇ ਇੱਥੇ ਕਰਨੀ ਹੈ ਕਿ ਹੋਰ ਕਿਸੇ ਰਿਜ਼ੋਰਟ 'ਚ ਕਰਨੀ ਹੈ। ਮੌਸਮ ਬਹੁਤ ਸੋਹਣਾ ਹੈ ਤੇ ਹਲਕੀ ਹਲਕੀ ਠੰਡ ਹੈ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਦਾ ਵਿਊ, ਤੇ ਬਾਕੀ ਅੱਗੇ ਜਿੱਥੇ ਜਾਵਾਂਗੇ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜੀ ਮਾਲ ਰੋਡ ਵੱਲ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਉੱਥੇ ਦਾ ਵਿਊ। ਤੇ ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਵਿਊ ਸਾਰਾ, ਤੇ ਸਨਸੈਟ ਹੋਣ ਜਾ ਰਿਹਾ ਥੋੜ੍ਹੀ ਦੇਰ ਤੱਕ, ਤੇ ਤੁਸੀਂ ਦੇਖ ਸਕਦੇ ਹੋ ਸਾਰਾ ਇੱਧਰ ਦਾ ਵਿਊ। ਮੇਜਰ ਧਿਆਨ ਚੰਦ ਜੀ ਦੀ ਮੂਰਤੀ ਲੱਗੀ ਹੋਈ ਹੈ ਇਹ, ਤੁਸੀਂ ਦੇਖ ਸਕਦੇ ਹੋ, ਉਹ ਚੀਜ਼ ਹੈ। ਕਸੌਲੀ ਦੇ ਵਿੱਚ ਤੁਹਾਨੂੰ ਘੁਮਾ ਰਹੇ ਹਾਂ।
ਜੋ ਹਵਾ ਇੱਥੇ ਦੀ ਬਹੁਤ ਪਿਓਰ ਹੈ, ਮਤਲਬ ਵਧੀਆ, ਮਤਲਬ ਮਾਹੌਲ ਹੈ। ਹਵਾ ਠੰਡੀ ਹੈ ਪਰ ਵਧੀਆ ਲੱਗ ਰਿਹਾ ਆਪਾਂ ਕਹੀਏ ਤੇ। ਲਓ ਜੀ, ਆਹ ਦੇਖੋ ਕਸੌਲੀ ਦਾ ਬਾਜ਼ਾਰ ਤੇ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਰੌਣਕ ਮੇਲਾ ਪੂਰਾ ਇੱਥੇ ਤੇ ਕਸੌਲੀ ਦੇ ਬਾਜ਼ਾਰ 'ਚ ਆਪਾਂ ਪਹੁੰਚ ਗਏ ਹਾਂ ਤੇ ਹਵਾ ਪੂਰੀ ਠੰਡੀ ਚੱਲ ਰਹੀ ਹੈ ਤੇ ਬਹੁਤ ਵਧੀਆ ਵਾਈਬ ਹੈ ਤੇ ਤੁਸੀਂ ਦੇਖ ਸਕਦੇ ਹੋ। ਹਵਾ ਬਰਫੀਲੀ ਹਵਾ ਇੱਥੇ ਪਰ ਚੱਲ ਰਹੀ ਹੈ, ਪਰ ਬਾਜ਼ਾਰ ਦਾ ਮਾਹੌਲ ਸੋਹਣਾ, ਤੁਸੀਂ ਦੇਖ ਸਕਦੇ ਹੋ। ਕੈਫੇ ਬੈਠੇ ਹਾਂ ਜੀ ਅਸੀਂ ਤੇ ਹਿੰਦੀ ਗਾਣੇ ਚੱਲ ਰਹੇ ਆ ਤੇ ਫੂਡ ਆਰਡਰ ਕੀਤਾ ਆਪਾਂ। ਲਓ ਜੀ, ਪਹੁੰਚ ਗਏ ਹੁਣ ਆਪਾਂ ਆਪਣੇ ਰਿਜ਼ੋਰਟ ਗਲੈਨ ਵਿਊ ਹੈਰੀਟੇਜ ਤੇ ਵਿਊ ਚੈੱਕ ਕਰੋ ਤੁਸੀਂ ਥੋੜ੍ਹਾ ਜਿਹਾ। ਤੇ ਇਹ ਸਾਡੇ ਰਿਜ਼ੋਰਟ ਦਾ ਵਿਊ ਹੈ ਤੇ ਇੱਥੇ ਆਪਾਂ ਹੁਣ ਸਟੇ ਕਰਾਂਗੇ ਅੱਜ। ਤੇ ਦੇਖੋ ਅੱਜ ਵੀ ਸਟੇ ਕਰਦੇ ਹਾਂ ਤੇ ਕੱਲ੍ਹ ਵੀ ਸ਼ਾਇਦ ਇੱਥੇ ਹੀ ਸਟੇ ਕਰਾਂਗੇ। ਤੇ ਮੌਸਮ ਪੂਰਾ ਠੰਡਾ ਤੇ ਹਵਾ ਪੂਰੀ ਠੰਡੀ ਵਗ ਰਹੀ ਹੈ। ਤੇ ਆਹ ਤੁਹਾਨੂੰ ਮਾੜਾ ਜਿਹਾ ਮੈਂ ਉੱਪਰੋਂ ਵਿਊ ਦਿਖਾ ਦਈਏ ਤੇ ਆਜੋ ਹੁਣ ਅੰਦਰ ਚੱਲਦੇ ਹਾਂ ਆਪਾਂ। ਲਓ ਜੀ, ਅੰਦਰ ਆਪਾਂ ਆ ਗਏ ਹਾਂ ਤੇ ਇਹ ਅੰਦਰ ਦਾ ਵਿਊ ਹੈ ਜੀ। ਕਾਫੀ ਕੋਜ਼ੀ ਜਿਹਾ ਮਾਹੌਲ ਹੈ ਤੇ ਲੁੱਕ ਵਾਈਜ਼ ਅੰਦਰੋਂ ਕਾਫੀ ਵਧੀਆ ਹੈ। ਤੇ ਇੱਥੇ ਅੱਜ ਦੀ ਆਪਣੀ ਸਟੇ ਆਪਾਂ ਕਰਾਂਗੇ ਤੇ ਬਾਕੀ ਤੁਹਾਨੂੰ ਸਾਰਾ ਐਕਸਪਲੋਰ ਕਰਾਂਗੇ ਇੱਥੇ ਰਿਜ਼ੋਰਟ ਵੀ ਇਹਨੂੰ ਸਾਰੇ ਨੂੰ। ਤੇ ਆਜੋ ਬੈਕ ਸਾਈਡ ਦੇਖਦੇ ਹਾਂ ਆਪਾਂ ਕੀ ਹੈ। ਆਹ ਦੇਖੋ ਜੀ ਬੈਕ ਸਾਈਡ ਦਾ ਵਿਊ, ਕਾਫੀ ਸੋਹਣਾ ਵਿਊ ਹੈ, ਤੁਸੀਂ ਦੇਖ ਸਕਦੇ ਹੋ। ਆਹ ਛੋਟੀ ਛੋਟੀ ਲਾਈਟਿੰਗ ਲੱਗੀਆਂ ਹੋਈਆਂ ਨੇ ਤੇ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ। ਕਾਫੀ ਵਧੀਆ ਵਾਈਬ ਆ ਰਹੀ ਹੈ ਤੇ ਹਵਾ ਪੂਰੀ ਠੰਡੀ ਹੈ ਤੇ ਓਪਨ ਦੇ ਵਿੱਚ ਬਣਿਆ ਹੋਇਆ। ਆਹ ਦੇਖੋ ਜੀ ਓਪਨ ਦਾ ਵਿਊ ਬੈਕ ਸਾਈਡ ਤੇ, ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਇੱਥੇ ਦਾ, ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਜੀ ਕਸੌਲੀ ਰਾਤ ਦਾ ਵਿਊ ਤੁਸੀਂ ਚੈੱਕ ਕਰੋ ਮਾੜਾ ਜਿਹਾ, ਲਾਈਟਿੰਗ ਜਾਗ ਰਹੀ ਹੈ ਸਾਰੀ ਤੇ ਕਾਫੀ ਉਚਾਈ ਤੇ ਰਿਜ਼ੋਰਟ ਬਣਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਦੂਰ ਤੱਕ ਦੇਖ ਸਕਦੇ ਹਾਂ, ਕਿੰਨੀ ਕਿੰਨੀ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਸ਼ਹਿਰ ਜਗਮਗਾ ਰਿਹਾ ਤੇ ਬਹੁਤ ਹੀ ਵਧੀਆ ਮਤਲਬ ਲੱਗ ਰਿਹਾ। ਹਵਾ ਬਹੁਤ ਠੰਡੀ ਹੈ ਤੇ ਇਸ ਕਰਕੇ ਥੋੜ੍ਹੀ ਆਵਾਜ਼ ਮੇਰੀ ਭਾਰੀ ਹੋ ਗਈ ਹੋਈ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਉਹ ਨੀਚੇ ਬਣਿਆ ਹੋਇਆ ਜੀ ਪੂਲ, ਤੇ ਪੂਲ ਦਾ ਤਾਂ ਮੈਂ ਕਹਿੰਦਾ ਭੁੱਲ ਹੀ ਜਾਈਏ ਕਿਉਂਕਿ ਪਾਣੀ ਬਹੁਤ ਠੰਡਾ ਹੋਣਾ ਇਸ ਟਾਈਮ। ਤੇ ਉੱਪਰ ਤਾਰਿਆਂ ਦੀ ਛਾਂ ਤੁਸੀਂ ਦੇਖ ਸਕਦੇ ਹੋ ਅੰਦਰ ਦਾ ਵਿਊ। ਤੇ ਲਓ ਜੀ, ਆਹ ਅਸੀਂ ਰੂਮ ਅਸੀਂ ਐਂਟਰ ਕਰਨ ਜਾ ਰਹੇ ਹਾਂ ਆਪਣੇ। ਤੇ ਤੇ ਲਓ ਜੀ, ਹੁਣ ਆਪਾਂ ਰੂਮ 'ਚ ਐਂਟਰ ਕਰ ਰਹੇ ਹਾਂ ਤੇ ਰੂਮ ਤੁਹਾਨੂੰ ਦਿਖਾ ਦਈਏ ਆਪਣਾ। ਇਹ ਦੇਖੋ ਜੀ ਆਪਣਾ ਸੀਟਿੰਗ ਏਰੀਆ ਰੂਮ ਦੇ ਵਿੱਚ, ਤੇ ਇਹ ਆਪਣਾ ਵਾਸ਼ਰੂਮ ਹੈ ਤੇ ਇੱਧਰ ਆਪਣਾ ਬੈੱਡਰੂਮ ਹੈ ਜੀ। ਤੇ ਬੈੱਡਰੂਮ ਦੇ ਵਿੱਚ ਇੱਕ ਹੋਰ ਵਾਸ਼ਰੂਮ ਹੈ ਜੀ ਅਟੈਚ, ਤੇ ਇੱਥੇ ਵੀ ਸੀਟਿੰਗ ਏਰੀਆ ਬਣਿਆ ਹੋਇਆ। ਤੇ ਬੈਕਯਾਰਡ ਤੁਹਾਨੂੰ ਦਿਖਾ ਦਿੰਦਾ ਇਹਦਾ ਬੈਕ ਸਾਈਡ। ਬੈਕ ਸਾਈਡ ਆ ਦੇਖੋ ਜੀ, ਚੇਅਰ ਲੱਗੀ ਹੋਈ ਹੈ ਝੂਟੇ ਮਾਟੇ, ਤੇ ਇੱਥੇ ਵੀ ਸੀਟਿੰਗ ਬਣੀ ਹੋਈ ਹੈ ਬਾਲਕਨੀ। ਤੇ ਆਹ ਬਣਿਆ ਹੋਇਆ ਜੀ ਜਕੂਜ਼ੀ, ਤੇ ਆਹ ਬਾਲਕਨੀ ਦਾ ਵਿਊ ਤੁਸੀਂ ਦੇਖ ਸਕਦੇ ਹੋ ਕਿੱਦਾਂ ਸ਼ਹਿਰ ਸਾਰਾ ਜਗਮਗ ਕਰਦਾ ਪਿਆ ਤੇ ਬਹੁਤ ਸੋਹਣਾ ਵਿਊ ਹੈ, ਪੂਰਾ ਸ਼ਹਿਰ ਜਗਮਗਾ ਰਿਹਾ। ਤੇ ਬਾਕੀ ਹੋਰ ਵੀ ਨਜ਼ਾਰੇ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਦੇ। ਪੂਲ ਖੇਡਾਂਗੇ ਹੁਣ ਆਪਾਂ ਇੱਥੇ। ਤੇ ਦਰਅਸਲ ਟਾਈਮਿੰਗ ਇਹਨਾਂ ਦੀ ਸੀ ਨੌ ਵਜੇ ਤੱਕ, ਪਰ ਅਸੀਂ ਰਿਕੁਐਸਟ ਵਗੈਰਾ ਕਰਕੇ ਇਹਨਾਂ ਨੂੰ ਅਸੀਂ ਕਿਹਾ ਕਿ ਅਸੀਂ ਦਸ ਵਜੇ ਤੱਕ ਪੂਲ ਖੇਡਣਾ। ਅਤੇ ਇਹ ਪੂਲ ਟੇਬਲ ਹੈ, ਐਕਟੀਵਿਟੀ ਜ਼ੋਨ ਹੈ, kids zone ਹੈ, ਅਤੇ ਇੱਥੇ ਆਪਾਂ ਕਿਡਸ ਐਕਟੀਵਿਟੀ ਕਰ ਸਕਦੇ ਹਾਂ ਅਤੇ ਨੋਰਮਲ ਆਪਾਂ ਪੂਲ ਵਗੈਰਾ ਇੱਥੇ ਆਪਾਂ ਪਲੇ ਕਰਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਹੱਟ ਟਾਈਪ ਬਣਿਆ ਹੋਇਆ ਅਤੇ ਆਪਾਂ ਛੇਵੇਂ ਫਲੋਰ 'ਤੇ ਆਪਾਂ ਆਏ ਹੋਏ ਹਾਂ। ਅਤੇ ਬਾਕੀ ਮੈਂ ਤੁਹਾਨੂੰ ਇੱਕ ਵਾਰੀ ਸਾਰਾ ਓਵਰਵਿਊ ਇੱਥੇ ਦਾ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ। ਇਹ ਕੈਰਮ ਬੋਰਡ ਦਾ ਬਣਿਆ ਹੋਇਆ ਜੀ, ਅਤੇ ਇਹ ਤੁਸੀਂ ਦੇਖ ਸਕਦੇ ਹੋ ਆਪਣਾ ਤੇ ਬਾਰਸੀਲੋਨਾ, ਰੀਅਲ ਮੈਡਰਿਡ, ਇਹ ਤੁਸੀਂ ਦੇਖ ਸਕਦੇ ਹੋ। ਤੇ ਪਿੰਗ ਪੋਂਗ ਗੇਮ ਬਣੀ ਹੋਈ ਹੈ। ਤੇ ਇਹ ਆਪਣਾ ਹੈ ਜੀ ਪੂਲ ਟੇਬਲ,
ਨਾ ਨਾ, ਇਹ ਫੜ ਕੇ ਰੱਖਿਆ, ਮੈਂ ਸੈੱਟ ਕਰ ਲਵਾਂ।
ਦੇਖ ਸਕਦੇ ਹੋ ਤੁਸੀਂ। ਤੇ ਇਹ ਆਪਣਾ ਕਿਡ ਸੈਕਸ਼ਨ ਹੈ। ਆਹ ਦੇਖੋ ਜੀ ਬਾਹਰ, ਤੇ ਬਾਹਰ ਦਾ ਤੁਸੀਂ ਦੇਖ ਸਕਦੇ ਹੋ ਵਿਊ ਸਾਰਾ। ਤੇ ਅਲੱਗ-ਅਲੱਗ ਤਰ੍ਹਾਂ ਦੀ ਲਿਕਰ ਇੱਥੇ ਅਵੇਲੇਬਲ ਹੈ। ਤੇ ਦੇਖੋ ਤੁਸੀਂ ਵਿਊ ਸਾਰਾ, ਹਲਕਾ ਹਲਕਾ music ਚੱਲ ਰਿਹਾ ਬੈਕ ਸਾਈਡ ਤੇ, ਤੇ ਬਹੁਤ ਸੋਹਣੀ ਵਾਈਬ ਬਣੀ ਹੋਈ ਹੈ। ਤੇ ਬਾਈ ਜੀ ਦੇਖਦੇ ਆ ਸਾਨੂੰ ਕੀ ਬਣਾ ਕੇ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਤਰ੍ਹਾਂ ਦੀ ਵੈਰਾਈਟੀ ਇਹਨਾਂ ਕੋਲੇ ਹੈ। ਦੇਖੋ ਜੀ ਬਾਈ ਜੀ ਸਾਡੇ ਟਕੀਲਾ ਬਣਾ ਕੇ ਦਿਖਾਣਗੇ ਸਾਨੂੰ। ਆਹ ਪਾਤੀ ਜੀ ਉਹਨਾਂ ਨੇ ਬਰਫ਼।
ਅੱਛਾ।
ਵਧੀਆ ਵਾਈਫਾਈ ਅਟੈਚ ਕਰ ਲੈਣਾ। ਹੋਰ ਹੂੰ ਹੋਰ।
ਤੁਸੀਂ ਦੇਖ ਸਕਦੇ ਹੋ ਟਕੀਲਾ ਸ਼ਾਟ ਰੈਡੀ ਨੇ।
एक नान के दो आते हैं? अच्छा, एक नान के दो आते हैं।
ਦੋ ਨਾ ਨਾ ਕਰਦੇ।
दो नान कर दो।
ਹਾਂਜੀ ਦੋਸਤੋ, ਸਵੇਰ ਹੋ ਚੁੱਕੀ ਹੈ ਤੇ ਆਜੋ ਤੁਹਾਨੂੰ ਸਵੇਰ ਦਾ ਵਿਊ ਦਿਖਾ ਦਈਏ। ਤੇ ਤੁਸੀਂ ਦੇਖ ਸਕਦੇ ਹੋ ਕਿ ਦਿਨ ਬੜਾ ਸਾਫ਼ ਸੁਥਰਾ ਚੜ੍ਹਿਆ, ਬਹੁਤ ਹੀ ਜ਼ਿਆਦਾ ਬਰਾਈਟ ਹੈ ਤੇ ਧੁੱਪ ਇੱਕ ਪਾਸੇ ਪੂਰੀ ਨਿਕਲੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਬਟ ਹਵਾ ਬਹੁਤ ਜ਼ਿਆਦਾ ਠੰਡੀ ਚੱਲਦੀ ਪਈ ਹੈ। ਹਵਾ ਠੰਡੀ ਆਪਾਂ ਕਹਿ ਸਕਦੇ ਹਾਂ, ਬਰਫੀਲੀ ਹਵਾ ਜਿੱਦਾਂ ਉਹ ਚੱਲਦੀ ਪਈ ਹੈ। ਤੇ ਤੁਸੀਂ ਆਹ ਵਿਊ ਚੈੱਕ ਕਰੋ, ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਮਤਲਬ ਦੂਰ ਤੱਕ ਪਹਾੜ ਆਪਾਂ ਨੂੰ ਨਜ਼ਰ ਆ ਰਹੇ ਹੈ। ਤੇ ਬਾਕੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਜੋ ਬਿਲਡਿੰਗਸ ਬਣੀਆਂ ਹੋਈਆਂ ਨੇ ਤੇ ਲੋਕਾਂ ਦੇ ਘਰ ਨਜ਼ਰ ਆ ਰਹੇ ਨੇ। ਆਸਮਾਨ ਬਿਲਕੁਲ ਦੇਖੋ ਤੁਸੀਂ ਪੂਰਾ ਐਨ ਪੂਰਾ ਚਮਕਿਆ ਹੋਇਆ, ਪੂਰਾ ਬਰਾਈਟ, ਕੋਈ ਪੋਲਿਊਸ਼ਨ ਨਹੀਂ ਹੈ ਇੱਥੇ, ਸਾਰਾ ਕੁਛ ਬਹੁਤ ਜ਼ਿਆਦਾ ਨਾ ਕਲੀਨ ਕਲੀਨ ਹੈ।
ਤੇ ਹਵਾ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋਵੋਗੇ, ਗੁੰਗੂ ਕਰਦੀ ਆਵਾਜ਼ ਆ ਰਹੀ ਹੈ। ਤੇ ਆਹ ਸਾਡੇ ਰੂਮ ਦੀ ਹੈ ਜੀ ਬਾਲਕਨੀ, ਤੇ ਜਿਹਦੇ ਵਿੱਚ ਇਹ ਝੂਟਾ ਲੱਗਿਆ ਹੋਇਆ ਆਪਣਾ ਚਿੜੀ ਦਾ, ਉਹ ਨਹੀਂ ਹੁੰਦਾ ਘੋਂਸਲਾ, ਉਹਦੀ ਸ਼ੇਪ ਦੇ ਵਿੱਚ। ਤੇ ਇਹ ਝੂਟਾ ਲੱਗਿਆ ਹੋਇਆ ਤੇ ਇਹ ਚੇਅਰ ਤੇ ਟੇਬਲ ਲੱਗਿਆ ਹੋਇਆ ਸੀਗਾ ਬੈਕ ਸਾਈਡ ਤੇ। ਤੇ ਆਜੋ ਤੁਹਾਨੂੰ ਜਕੂਜ਼ੀ ਵੀ ਦਿਖਾ ਦਿੰਦੇ ਹਾਂ ਜਿੱਥੇ ਅਸੀਂ ਰਾਤੀ ਬਾਥ ਲਿਆ ਸੀ। ਇਹ ਜਕੂਜ਼ੀ ਦਾ ਟੱਬ ਬਣਿਆ ਹੋਇਆ ਤੇ ਇੱਥੇ ਅਸੀਂ ਘੰਟਾ ਦੋ ਘੰਟੇ ਰਾਤੀ ਅਸੀਂ ਨਹਾਉਂਦੇ ਰਹੇ, ਉਹ ਚੀਜ਼ ਹੈ। ਉਹਦੇ ਕਰਕੇ ਥੋੜ੍ਹੀ ਮੇਰੀ ਆਵਾਜ਼ ਵੀ ਹੁਣ ਭਾਰੀ ਭਾਰੀ ਹੈ। ਲਓ ਜੀ, ਹੁਣ ਅਸੀਂ ਕਰਨ ਆਏ ਹਾਂ ਬ੍ਰੇਕਫਾਸਟ ਤੇ ਆਜੋ ਤੁਹਾਨੂੰ ਇੱਕ ਨਿਗਾਹ ਕਰਵਾ ਦਈਏ ਬ੍ਰੇਕਫਾਸਟ ਦੀ। ਤੁਸੀਂ ਦੇਖ ਸਕਦੇ ਹੋ।
ਹਾਂ।
ਤੇ ਲਓ ਜੀ, ਆਪਾਂ ਹੁਣ ਹੋ ਗਏ ਹਾਂ ਰੈਡੀ ਤੇ ਹੁਣ ਆਪਾਂ ਰਿਜ਼ੋਰਟ ਦੇ ਹੋਰ ਵੀ ਵਿਊ ਤੁਹਾਨੂੰ ਦਿਖਾਉਂਦੇ ਹਾਂ ਤੇ ਪੂਲ ਵੀ ਵਗੈਰਾ ਇੱਥੇ ਹੈਗਾ, ਉਹ ਤੁਹਾਨੂੰ ਦਿਖਾਉਂਦੇ ਹਾਂ। ਤੇ ਬਾਕੀ ਜੋ ਐਕਟੀਵਿਟੀ ਹੁਣ ਆਪਾਂ ਕਰਾਂਗੇ ਉਹ ਤੁਹਾਨੂੰ ਨਾਲ ਨਾਲ ਆਪਾਂ ਸਾਰੀਆਂ ਦਿਖਾਵਾਂਗੇ, ਜਿੰਨੀਆਂ ਵੀ ਆਪਾਂ ਕਵਰ ਕਰ ਸਕਦੇ ਹਾਂ। ਤੇ ਆਜੋ ਉੱਥੇ ਮਿਲਦੇ ਹਾਂ। ਹਾਂਜੀ ਦੋਸਤੋ, ਨਾਈਟ ਵਿਊ ਤਾਂ ਤੁਸੀਂ ਦੇਖਿਆ ਤੇ ਹੁਣ ਆਪਾਂ ਤੁਹਾਨੂੰ ਡੇ ਦਾ ਵਿਊ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਨੀਲਾ ਆਸਮਾਨ ਹੈ ਤੇ ਚਾਰੇ ਪਾਸੇ ਹਰਿਆਲੀ ਹੈ ਤੇ ਬਹੁਤ ਹੀ ਜ਼ਿਆਦਾ ਦੇਖੋ ਸੋਹਣਾ ਵਿਊ ਆਪਾਂ ਨੂੰ ਨਜ਼ਰ ਆ ਰਿਹਾ। ਬਿਲਕੁਲ ਜਿਹੜਾ ਅਸਮਾਨ ਹੈ ਬਿਲਕੁਲ ਨੀਲਾ ਨਜ਼ਰ ਆ ਰਿਹਾ ਤੇ ਬਿਲਕੁਲ ਹੀ ਮੈਂ ਕਹਿੰਦਾ ਬਿਲਕੁਲ ਹੀ ਸਾਫ਼ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਦੂਰ ਤੱਕ ਆਪਾਂ ਇੱਥੋਂ ਦੇਖ ਸਕਦੇ ਹਾਂ, ਲੋਕਾਂ ਦੇ ਘਰ ਦੂਰ ਦੂਰ ਆਪਾਂ ਦੇਖ ਰਹੇ ਹਾਂ ਤੇ ਉਹ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਕਿੰਨੇ ਸੋਹਣੇ ਪਹਾੜ ਨਜ਼ਰ ਆ ਰਹੇ ਆ। ਤੇ ਉਹ ਤੁਸੀਂ ਬੈਕ ਤੇ ਦੇਖ ਸਕਦੇ ਹੋ ਜਿਹੜੀਆਂ ਬਰਫੀਲੀਆਂ ਪਹਾੜੀਆਂ ਉਹ shimla ਦੀਆਂ ਨੇ।
ਤੁਸੀਂ ਦੇਖ ਸਕਦੇ ਹੋ ਕਿੰਨੀ ਉਚਾਈ ਤੇ ਆਪਾਂ ਖੜ੍ਹੇ ਹਾਂ। ਉਹ ਨੀਚੇ swiming pool ਹੈ ਤੇ ਕਾਫੀ ਉਚਾਈ ਤੇ ਇਹ glen view hotel ਬਣਿਆ ਹੋਇਆ ਜਿੱਥੇ ਆਪਾਂ ਸਟੇ ਕੀਤਾ। ਕਾਫੀ ਵਧੀਆ, ਮਤਲਬ ਇਹਦੀ ਰੇਟਿੰਗਸ ਵਗੈਰਾ ਹੈ, ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ ਜੇ ਤੁਸੀਂ ਇੱਥੇ ਵਿਜ਼ਿਟ ਕਰਨਾ ਚਾਹੁੰਦੇ ਹੋ। ਉਹ ਦੇਖੋ ਜੀ, ਮੰਦਿਰ ਨਜ਼ਰ ਆ ਰਿਹਾ, ਮੰਕੀ ਮੰਕੀ ਟੈਂਪਲ ਹੈ ਉਹ ਜੀ। ਤੇ ਉੱਥੇ ਅਸੀਂ ਕੱਲ੍ਹ ਵਿਜ਼ਿਟ ਕੀਤਾ ਸੀ, ਬਟ ਉੱਥੇ ਮੋਬਾਈਲ ਵਗੈਰਾ ਕੁਛ ਵੀ ਅਲਾਊਡ ਨਹੀਂ ਸੀਗਾ ਤੇ ਇਸ ਕਰਕੇ ਅਸੀਂ ਕੁਛ ਵੀ ਉੱਥੇ ਸ਼ੂਟ ਨਹੀਂ ਕਰ ਪਾਏ। ਬਟ ਜੋ ਵਾਈਬ ਸੀ ਉੱਥੇ ਜਾ ਕੇ ਬਹੁਤ ਵਧੀਆ ਲੱਗਿਆ ਸਾਨੂੰ, ਕਿਉਂਕਿ ਉਹ ਥੋੜ੍ਹਾ ਰਿਸਟ੍ਰਿਕਟਡ ਏਰੀਆ ਸੀਗਾ ਅਤੇ ਉੱਥੇ ਅਲਾਊਡ ਨਹੀਂ ਕਰਦੇ ਸੀ ਫੋਨ ਵਗੈਰਾ। ਅਤੇ ਆਹ ਤੁਸੀਂ ਰਿਜ਼ੋਰਟ ਦਾ ਬਾਹਰੋਂ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਦਿਨ ਬਹੁਤ ਹੀ ਜ਼ਿਆਦਾ ਸਾਫ਼ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਮਤਲਬ ਸੋਹਣਾ ਮੌਸਮ ਹੈ ਅਤੇ ਫਰਵਰੀ ਦਾ ਮਹੀਨਾ ਚੱਲ ਰਿਹਾ ਅਤੇ I think ਇਹ ਮੌਸਮ ਜਿਹੜਾ ਇਹ ਦਿਨ ਨੇ ਬਹੁਤ ਵਧੀਆ ਨੇ ਇੱਥੇ ਵਿਜ਼ਿਟ ਕਰਨ ਵਾਸਤੇ, ਤੁਸੀਂ ਦੇਖ ਸਕਦੇ ਹੋ। ਅਤੇ ਆਊਟਡੋਰ ਇਹ ਸਿਟਿੰਗ ਬਣੀ ਹੋਈ ਹੈ, ਇੱਥੇ ਬੈਠ ਕੇ ਤੁਸੀਂ ਜੋ ਵੀ ਆਪਣਾ ਫੈਮਿਲੀ ਟਾਈਮ ਸਪੈਂਡ ਕਰ ਸਕਦੇ ਹੋ ਜਾਂ ਕੁਛ ਵੀ ਹੈ। ਅਤੇ ਆਜੋ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਹੱਟ ਟਾਈਪ ਇਹਨਾਂ ਨੇ ਕਵਰੇਜ ਕੀਤੀ ਹੋਈ ਹੈ, ਕੋਰਨਰ ਵੀ ਆਪਾਂ ਕਹਿ ਸਕਦੇ ਹਾਂ। ਆਹ ਦੇਖੋ ਜੀ, ਪਹਾੜ ਕਿੰਨੀ ਦੂਰ ਤੱਕ ਆਪਾਂ ਪਹਾੜ ਹੀ ਪਹਾੜ ਨਜ਼ਰ ਆ ਰਹੇ ਆ, ਤੁਸੀਂ ਦੇਖ ਸਕਦੇ ਹੋ। ਆਹ ਰਿਜ਼ੋਰਟ ਦਾ ਨੀਚੇ ਵਾਲਾ ਹਿੱਸਾ ਅਤੇ ਉਹ ਦਰਖਤ ਦੇਖੋ ਤੁਸੀਂ, ਹਰੇ ਹਰੇ ਕਿੰਨੇ ਸੋਹਣੇ ਲੱਗ ਰਹੇ ਆ। ਅਤੇ ਵਿਊ ਚੈੱਕ ਕਰੋ ਸਾਰਾ ਤੁਸੀਂ। ਮੈਂ ਤੁਹਾਡਾ ਆਪਣਾ deep wahra, ਤੁਹਾਡੇ ਨਾਲ ਇੱਦਾਂ ਹੀ ਜੁੜਿਆ ਰਹਾਂਗਾ। ਅਤੇ ਤੁਸੀਂ ਜੇ ਮੇਰੇ ਵਲੋਗ ਵਧੀਆ ਲੱਗਦੇ ਆ ਤਾਂ ਵੱਧ ਤੋਂ ਵੱਧ ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਜਿਹੜੇ ਆਪਣੇ ਫਰੈਂਡਸ ਨੇ, ਆਪਣੀ ਫੈਮਿਲੀ ਨੂੰ ਸ਼ੇਅਰ ਕਰਿਆ ਕਰੋ। ਤੁਸੀਂ ਦੇਖ ਸਕਦੇ ਹੋ ਉਹ ਜਿੱਥੋਂ ਆਪਣੇ ਉਤਰਾਈ ਹੈ, ਇੱਥੋਂ ਕੱਲ੍ਹ ਆਪਾਂ ਐਂਟਰੈਂਸ ਕੀਤੀ ਹੈ। ਅਤੇ ਆਹ ਰਿਜ਼ੋਰਟ ਦੇ ਨੀਚੇ ਵਾਲਾ ਵਿਊ ਹੈ। ਅਤੇ ਆਜੋ ਅੱਗੇ ਚੱਲਦੇ ਹਾਂ ਆਪਾਂ। ਉੱਧਰ ਤੁਸੀਂ ਦੇਖ ਸਕਦੇ ਹੋ, ਉੱਧਰ ਵੀ ਸ਼ਾਇਦ I think ਇਹ ਬਣਾ ਰਹੇ ਆ, ਕਾਟੇਜ ਬਣਾ ਰਹੇ ਨੇ ਛੋਟੇ ਛੋਟੇ, ਛੋਟੇ ਨਹੀਂ ਵੱਡੇ ਹੀ ਨੇ ਕਾਟੇਜ ਵੈਸੇ। ਅਤੇ ਫੈਮਿਲੀ ਵਗੈਰਾ ਨਾਲ ਜਿੱਦਾਂ ਸਟੇਅ ਕਰਨਾ ਤਾਂ ਇੱਥੇ ਸ਼ਾਇਦ ਉਹਦੀ ਤਿਆਰੀ ਅੱਗੇ ਕਰ ਰਹੇ ਨੇ।
ਪ੍ਰਾਈਵੇਟ ਕਾਟੇਜ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਆਪਣਾ ਸੈਪਰੇਟ ਸਪੇਸ ਜਿਹੜਾ ਆਪਾਂ ਲੈ ਸਕਦੇ ਹਾਂ। ਤੇ ਹਵਾ ਦੀ ਪਿਓਰਟੀ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਤੁਸੀਂ ਦੇਖ ਸਕਦੇ ਹੋ ਆਹ ਸਕਾਈ ਲਾਉਂਜ ਬਣਿਆ ਹੋਇਆ ਜੀ। ਸੱਚ ਕਹਾਂ ਤੇ ਵਿਊ ਜਿਹੜਾ ਨਾ ਇੱਥੇ ਬਹੁਤ ਹੀ ਜ਼ਿਆਦਾ ਸੋਹਣੇ ਨੇ, ਜਿੱਧਰ ਵੀ ਮਰਜ਼ੀ ਆਪਾਂ ਦੇਖ ਲਈਏ ਵਿਊ ਬਾਹਲੇ ਸੋਹਣੇ ਨੇ। ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਬਣਿਆ ਹੋਇਆ ਸਭ। ਆਹ ਦੇਖੋ ਜੀ ਕਿੰਨੀ ਸੋਹਣੀ ਸਿਟਿੰਗ ਬਣੀ ਹੋਈ ਹੈ। ਤੇ ਆਹ ਦੇਖੋ ਤੁਹਾਨੂੰ ਸਭ ਤੋਂ ਜ਼ਿਆਦਾ ਆਪਾਂ ਹੁਣ ਡੇਂਜਰਸ ਵਿਊ ਦਿਖਾਉਂਦੇ ਹਾਂ ਕਾਰਨਰ ਤੋਂ। ਆਹ ਦੇਖਿਓ, ਇੱਥੋਂ ਵਿਊ ਤੁਹਾਨੂੰ ਦਿਖਾਉਂਦੇ ਹਾਂ। ਉਹ ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿੰਨੀ ਉਚਾਈ ਤੇ ਹੈ। ਤੇ ਫੋਨ ਫੜਦੇ ਹੋਏ ਵੀ ਇੱਥੇ ਮੈਨੂੰ ਡਰ ਲੱਗ ਰਿਹਾ ਕਿਉਂਕਿ ਹਵਾ ਵੀ ਚੱਲਦੀ ਪਈ ਹੈ ਤੇ ਥੋੜ੍ਹੀ ਉਚਾਈ ਵੀ ਜ਼ਿਆਦਾ। ਕੁਛ ਵੀ ਤੁਸੀਂ ਸ਼ੂਟ ਕਰਨਾ ਹੈ, ਆਪਣੀ ਡਿਵਾਈਸ ਵਗੈਰਾ ਨੂੰ ਪ੍ਰੋਪਰ ਸੰਭਾਲ ਕੇ ਤੁਸੀਂ ਕਰਿਓ, ਉਹ ਚੀਜ਼ ਹੈ। ਤੇ ਬਹੁਤ ਹੀ ਵਧੀਆ ਮਾਹੌਲ। ਦੂਰ ਤੱਕ ਦੇਖੋ ਕਿੰਨੀ ਦੂਰ ਤੱਕ ਆਪਾਂ ਦੇਖ ਪਾ ਰਹੇ ਹਾਂ। ਆਹ ਦੇਖੋ ਨਵੇਂ ਕਾਟੇਜ ਬਣਦੇ ਪਏ ਨੇ ਇੱਥੇ। ਮੈਂ ਰეკਮੈਂਡ ਕਰਾਂਗਾ ਕਿ ਤੁਸੀਂ ਇਹਨਾਂ ਦਿਨਾਂ ਵਿੱਚ ਫਰਵਰੀ ਮਹੀਨੇ ਵਿਜ਼ਿਟ ਜ਼ਰੂਰ ਕਰੋ kasauli ਦਾ, ਕਿਉਂਕਿ ਵੈਦਰ ਬਹੁਤ ਸਹੀ ਹੈ, ਠੰਡ ਨਹੀਂ ਹੈਗੀ, ਨਾ ਧੁੰਦਾਂ ਪੈ ਰਹੀਆਂ ਨੇ, ਧੁੱਪਾਂ ਲੱਗ ਰਹੀਆਂ ਨੇ ਬਿਲਕੁਲ ਸਾਫ਼ ਅਤੇ ਮੌਸਮ ਬੜਾ ਕਲੀਅਰ ਹੈ। ਅਤੇ ਜਿੰਨਾ ਕਿ ਵੀ ਕੈਮਰੇ 'ਚ ਕੈਪਚਰ ਕਰ ਪਾ ਰਹੇ ਹਾਂ ਆਪਾਂ, ਪਰ ਜੋ ਆਈਜ਼ ਨਾਲ ਜੋ ਆਪਾਂ ਦੇਖਦੇ ਹਾਂ, ਜੋ ਪਰਮਾਤਮਾ ਨੇ ਕੈਮਰੇ ਲਾਏ ਨੇ ਅੱਖਾਂ 'ਚ, ਉਹ ਵਾਕਈ ਬਹੁਤ ਜ਼ਿਆਦਾ ਬੈਸਟ ਹੈ। ਆਹ ਦੇਖੋ ਜੀ ਪੂਲ ਦੀ ਆਪਣੀ ਜਿਹੜੀ ਹੈ swiming pool ਦੀ ਐਂਟਰੀ। ਅਤੇ ਪਹਿਲਾਂ ਤੁਹਾਨੂੰ ਇੱਧਰੋਂ ਵਿਊ ਦਿਖਾ ਦਈਏ। ਲਿਫਟ ਜਾ ਰਹੀ ਤਾਂ ਨੂੰ ਜੀ, ਦੇਖੋ ਹੌਲੀ ਹੌਲੀ। ਅਤੇ ਉੱਧਰ ਵਿਊ ਚੈੱਕ ਕਰੋ ਤੁਸੀਂ। ਅਤੇ ਆਜੋ ਪੂਲ ਏਰੀਆ ਵੱਲ ਚੱਲਦੇ ਹਾਂ।
ਆਹ ਹੈਗਾ ਜੀ ਪੂਲ ਏਰੀਆ ਤੇ ਮੌਸਮ ਬਹੁਤ ਠੰਡਾ ਤੇ ਨਹੀਂ ਤਾਂ ਆਪਾਂ ਪੂਲ ਦੀ ਐਕਟੀਵਿਟੀ ਜ਼ਰੂਰ ਕਰਨੀ ਸੀ, swiming pool ਦੀ, ਕਿਉਂਕਿ ਇੱਥੋਂ ਜਿਹੜਾ ਵਿਊ ਨਜ਼ਰ ਆਉਣਾ ਸੀਗਾ ਬਾਹਰ ਦਾ, ਬਹੁਤ ਹੀ ਸੋਹਣਾ ਨਜ਼ਰ ਆਉਣਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਉਚਾਈ 'ਤੇ ਬਣਾਇਆ ਹੋਇਆ ਇਹਨਾਂ ਨੇ। ਆਹ ਦੇਖੋ, ਆਹ ਪੂਲ ਹੈ ਜੀ ਤੇ ਪੂਰੀ ਜਿਹੜੀ ਆਪਣੀ ਮਾਲਦੀਵਸ ਬਾਲੀ ਵਾਲੀ ਫੀਲਿੰਗ ਆਉਣੀ ਸੀ ਇੱਥੇ। ਪਰ ਇਹ ਹੈ ਕਿ ਜੋ ਵੈਦਰ ਹੈ ਇੱਥੇ ਇਸ ਟਾਈਮ ਠੰਡ ਹੈ ਤੇ ਇਸ ਕਰਕੇ ਆਪਾਂ ਇਹ ਐਕਟੀਵਿਟੀ ਨਹੀਂ ਕਰ ਸਕਦੇ ਸੀ। ਤੇ ਬਾਕੀ ਤੁਸੀਂ ਦੇਖੋ ਟੋਟਲ ਰਿਜ਼ੋਰਟ ਦਾ ਜੋ ਵਿਊ ਹੈ ਤੇ ਆਹ ਪੂਲ ਤੁਸੀਂ ਦੇਖ ਸਕਦੇ ਹੋ, ਨੀਲਾ ਨੀਲਾ ਠੰਡਾ ਠੰਡਾ ਪਾਣੀ, ਠੰਡਾ ਠੰਡਾ ਕੂਲ ਕੂਲ ਪਾਣੀ। ਆਹ ਦੇਖੋ ਜੀ, ਕਿਡਸ ਦਾ ਸੈਕਸ਼ਨ ਬਣਿਆ ਹੋਇਆ ਛੋਟਾ ਜਿਹਾ ਤੇ ਵਿੱਚ ਡੋਲਫਿਨ ਮੱਛੀਆਂ ਬਣਾਈਆਂ ਹੋਈਆਂ ਇਹਨਾਂ ਨੇ ਨੀਚੇ ਸਰਫੇਸ 'ਤੇ। ਤੇ ਇਹਦੀ ਪਾਣੀ ਦੀ ਡੂੰਘਾਈ ਥੋੜ੍ਹੀ ਘੱਟ ਹੈ ਬੱਚਿਆਂ ਦੇ ਲਈ। ਤੇ ਤੁਸੀਂ ਦੇਖ ਸਕਦੇ ਹੋ ਸਾਰਾ ਵਿਊ ਕਿੰਨਾ ਸੋਹਣਾ ਲੱਗ ਰਿਹਾ। ਦੇਖੋ, ਉਹ ਦੇਖੋ ਕਿੰਨੇ ਉੱਚੇ ਉੱਚੇ ਪਹਾੜ ਨੇ ਤੇ ਬਹੁਤ ਸੋਹਣਾ।
ਜਵਾਕਾਂ ਜਿਹਾ ਲਈ ਕੰਮ ਥੱਲੇ ਦਾ।
ਤੇ ਆਹ ਜਕੂਜ਼ੀ ਬਾਹਰ ਵੀ ਓਪਨ 'ਚ ਬਣਿਆ ਹੋਇਆ, ਪਰ ਠੰਡ ਬਹੁਤ ਹੋਣੀ ਹੈ, ਇਸ ਕਰਕੇ ਇਹਦੀ ਐਕਟੀਵਿਟੀ ਆਪਾਂ ਨਹੀਂ ਕਰ ਸਕਦੇ, ਉਹ ਚੀਜ਼ ਹੈ।
ਇਹਦੀ ਬਣੇ ਆ ਫੜਾ ਮੈਨੂੰ ਮੋਬਾਈਲ। ਮੈਨੂੰ ਖਿੱਚੀ ਸਾਡੀ ਫੋਟੋ।
ਤੇ ਦੇਖੋ ਤੁਸੀਂ ਸਾਰਾ, ਤੇ ਇਸ ਸਾਈਡ ਤੁਸੀਂ ਦੇਖੋਗੇ ਤੇ ਪਹਿਲਾਂ ਆਪਾਂ ਉੱਥੋਂ ਉੱਪਰੋਂ ਕਵਰ ਕੀਤਾ ਸੀ ਤੇ ਦੇਖੋ ਕਿੰਨੀ ਉਚਾਈ 'ਤੇ ਸੀਗਾ, ਤੇ ਹੁਣ ਆਪਾਂ ਐਲੀਵੇਟਰ ਰਾਹੀਂ ਨੀਚੇ ਆਏ ਆ। ਸ਼ੂਟਿੰਗ ਜ਼ੋਨ ਬਣਾਇਆ ਹੋਇਆ ਨੀਚੇ, ਐਕਟੀਵਿਟੀਜ਼ ਦਾ ਜ਼ੋਨ ਹੈ ਨੀਚੇ। ਤੇ
ਬੰਦਾ ਭੇਜਤਾ ਨਾ
ਆਹ ਦਰਖਤ ਵੀ ਤੁਸੀਂ ਦੇਖ ਸਕਦੇ ਹੋ ਡਿਫਰੈਂਟ ਜਿਹੇ ਨੇ।
ਗਾਈਡ ਕਰਨ।
ਵਿਊ ਮਤਲਬ ਜਿੱਥੇ ਵੀ ਆਪਾਂ ਦੇਖੀਏ ਤੇ ਬਹੁਤ ਸੋਹਣਾ ਲੱਗ ਰਿਹਾ, ਜਿੱਥੋਂ ਵੀ ਦੇਖੋ ਤੁਸੀਂ ਵੀ ਬਹੁਤ ਵਧੀਆ ਹੈ। ਲਓ ਜੀ, ਡੇ ਟਾਈਮ ਵਿਊ ਵੀ ਤੁਹਾਨੂੰ ਦਿਖਾ ਦਈਏ ਆਪਾਂ। ਆਹ ਟੋਏ ਸ਼ਾਪ ਬਣੀ ਹੋਈ ਹੈ ਤੇ ਗਿਫਟ ਸ਼ਾਪ ਆਪਾਂ ਕਹਿ ਸਕਦੇ ਹਾਂ, ਬਟ ਅੱਜ ਕਲੋਜ਼ ਹੈ ਕਿਉਂਕਿ ਜੋ ਇਹਨਾਂ ਦਾ ਸਟਾਫ ਹੈ ਅੱਜ ਹੋਟਲ ਵਾਲਿਆਂ ਦਾ, ਗਿਫਟ ਸ਼ਾਪ ਵਾਲਾ ਉਹ ਆਇਆ ਨਹੀਂ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਰਾ ਏਰੀਆ ਅੰਦਰ ਦਾ। ਇਹਦਾ ਨਾਈਟ ਸ਼ਾਟ ਵੀ ਆਪਾਂ ਸ਼ੂਟ ਕੀਤਾ ਹੋਇਆ ਤੇ ਡੇ ਸ਼ਾਟ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਆਹ ਆਪਣਾ ਰਿਸੈਪਸ਼ਨ ਹੈ ਜੀ ਤੇ ਇਹਦਾ ਬੈਕਗਰਾਉਂਡ ਇਹਨਾਂ ਦਾ ਜੋ ਵੀ ਹੈ ਕ੍ਰੀਏਟੀਵਿਟੀ ਕੀਤੀ ਹੋਈ ਹੈ। ਉੱਪਰ ਆਹ ਝੂਮਰ ਲੱਗੇ ਹੋਏ ਆ ਜੀ। ਤੇ ਇਹ ਆਪਣਾ ਐਗਜ਼ਿਟ ਹੈ ਜੀ, ਇਹ ਆਪਣੇ ਲਗੇਜ ਪਏ ਹੈ ਜੀ। ਤੇ ਗੱਡੀ ਆ ਰਹੀ ਹੈ ਆਪਣੀ ਤੇ ਇਹਦੇ ਵਿੱਚ ਆਪਣਾ ਹੁਣ ਇਹ ਲਗੇਜ ਲੋਡ ਹੋ ਜਾਣਾ ਤੇ ਆਪਾਂ ਇੱਥੋਂ ਨਿਕਲ ਪਾਣਾ chandigarh ਵੱਲ ਨੂੰ।
ਲਓ ਜੀ, ਇਹਦਾ ਬਾਹਰ ਦਾ ਵਿਊ ਹੈ ਜੀ ਰਿਜ਼ੋਰਟ ਦਾ, ਤੇ ਤੁਸੀਂ ਦੇਖ ਸਕਦੇ ਹੋ। ਤੇ ਇਹ ਆਪਣੀ ਐਂਟਰੈਂਸ ਹੈ, ਇੱਥੋਂ ਆਪਾਂ ਐਂਟਰੀ ਕੀਤੀ ਸੀ ਅੰਦਰ। ਤੇ ਮੌਸਮ ਬਹੁਤ ਸਾਫ਼ ਹੈ ਅੱਜ ਤੇ ਬਹੁਤ ਸੋਹਣੀ ਹਵਾ ਹੈ। ਤੇ ਆਹ ਬਾਹਰ ਦਾ ਵਿਊ ਸਾਰਾ ਰਿਜ਼ੋਰਟ ਦਾ।